ਆਂਟੀ ਵੋਟ ਪਾਤੀ ਆ ਕਿਹਨੂੰ?
ਕਿਹੜੀ ਕਿਹੜੀ ਬੂਟੀ ਦਾ?
ਐ ਟੱਚ ਦੇਤਾ।
ਘਰ ਵਾਲੀ ਤਾਂ ਵਿਚਾਰੀ ਰੋ ਰੋ ਕਮਲੀ ਹੋਈ ਤੇਰੀ, ਕਹਿੰਦੀ ਹਾਰ ਗਿਆ ਮੇਰਾ ਪ੍ਰਾਹੁਣਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤਿਆਰ ਸ਼ਿਆਰ ਹੋ ਕੇ ਹਲਕਾ ਜਿਹਾ ਟੱਚ ਆ ਗਿਆ। ਮੇਨ ਬੰਦੇ ਇੱਧਰ ਹੀ ਆ। ਉਹਦਾ ਟੈਂਟ ਟੁੱਟ ਲਵਾਤਾ, ਮੈਂ ਕਿਹਾ ਲਾ ਕੇ ਰੈਡੀ ਕਰਕੇ ਰੱਖੋ ਸਾਰਾ, ਕਿਉਂਕਿ ਵੀ ਤਿਆਰ ਸ਼ਿਆਰ ਹੋ ਕੇ ਜਾਵਾਂਗੇ। ਅੱਠ ਤੋਂ ਚਾਰ ਤੱਕ ਪੈਣੀਆਂ ਵੋਟਾਂ। ਹਲਕਾ ਜਿਹਾ ਫਿਰ ਉੱਥੇ ਜਾ ਕੇ ਤੁਹਾਨੂੰ ਪਤਾ ਖੜਨਾ ਪੈਂਦਾ। ਓਹੋ, ਹੱਥ ਹੱਥ ਕਾਹਦਾ, ਪੂਰੇ ਤੇ ਪੂਰੇ ਆਪ ਹੀ ਆ ਪਾਰਟੀ 'ਚ, ਤੇ ਪਾਰਟੀ ਨੂੰ ਜਿਤਾਉਣਾ ਤਾਂ ਤੁਹਾਨੂੰ ਪਤਾ ਪਏਗਾ ਹੀ ਨਾ। ਹਾਂਜੀ, ਵਾਹ, ਰੈਡੀ ਸ਼ੈਡੀ ਹੋਇਆ ਪਿਆ ਸਭ ਕੁਝ ਪੂਰਾ ਇੱਕ ਨੰਬਰ। ਇਹ ਕਿਤੇ ਪੁਰਾਣੀ ਤਾਂ ਨਹੀਂ? ਵਾਹ ਬਈ ਵਾਹ, ਗਰੁੱਪ ਬੈਠਾ ਸਾਡਾ ਪੂਰਾ। ਹਾਂਜੀ ਮਹਾਰਾਜ, ਸਤਿ ਸ੍ਰੀ ਅਕਾਲ ਜੀ। ਠੀਕ ਹੋ? ਸਵੇਰੇ ਸਵੇਰੇ ਆ ਗਏ। ਲੈ ਜੀ ਭਾਈ, ਦੇਖਿਓ ਮਾੜਾ ਹਲਕਾ ਜਿਹਾ। ਮਹਾਰਾਜ ਪੰਡੇ ਆਸ਼ੀਰਵਾਦ ਰੱਖਿਓ ਹਲਕਾ ਜਿਹਾ ਟੱਚ। ਠੀਕ ਨਹੀਂ ਜੀ? ਤਾਂ ਹੀ ਗੇਮ ਪੈਣੀ ਆ, ਨਹੀਂ ਕਿੱਦਾਂ ਗੱਲ ਬਣਨੀ।
ਉਹ ਯਾਰ ਮੇਰੀ ਗੱਲ ਸੁਣ, ਤੂੰ ਜਿਹੜੀ ਸਾਲੀ ਆਂਦਾ ਲਿਸਟ ਲੈ ਕੇ ਆਇਆ, ਸਾਲੀ ਪੁਰਾਣੀ ਆ।
ਹਾਂ ਹਾਂ ਹਾਂਜੀ ਹਾਂਜੀ। ਓਹੋ, ਗਲਤੀ ਹੋ ਗਈ ਜੀ। ਹੋਰ ਦੱਸੋ ਕੀ ਕਰ ਸਕਦੇ ਮੌਕੇ ਤੇ ਦੱਸੋ।
ਉਹ ਬੰਦੇ ਨੇ ਹੋਇਆ ਤਿੰਨ ਵੋਟਾਂ ਨਿਕਲ ਕੇ ਗਈਆਂ ਯਾਰ।
ਓਹੋ, ਗ- ਸਾਲਾ ਨੁਕਸਾਨ ਹੋ ਗਿਆ ਫੇ ਵੱਡੀ ਜੀ।
ਫਿਰ ਹੋਰ ਕਿਆ ਨੁਕਸਾਨ ਹੀ ਹੋਇਆ, ਇੱਕ ਸਾਲੀ ਰਹਿ ਜਾਣੀ ਮੇਰੀ।
ਕਿੱਦਾਂ ਕਰੀਏ? ਸਾਨੂੰ ਤਾਂ ਸਰਕਾਰ ਨੇ ਇਹੀ ਦਿੱਤੀ ਜੀ, ਜੋ ਸਾਨੂੰ ਦਿੱਤਾ ਸਰਕਾਰ ਨੇ ਅਸੀਂ ਲੈ ਆਏ।
ਆ ਲੈ।
ਠੀਕ ਨਹੀਂ?
ਉਹ ਯਾਰ ਇਹ ਪੁਰਾਣੀ ਆ ਯਾਰ, ਸਾਲੀ ਲਿਸਟ ਇਹ ਪੁਰਾਣੀ, ਮੈਂ ਦੇਖ ਲਈ ਹੁਣ।
ਅੱਛਾ ਜੀ। ਓਹੋ, ਹਾਂ ਬਈ, ਵੋਟ ਕਿੱਧਰ ਪਾ ਰਹੇ ਹੈ? ਹੈਂ ਹੈਂ ਪਾਈ ਨਹੀਂ? ਹਾਂ, ਪਾਣੀ ਕਦ ਨਹੀਂ ਪਾਇਆ?
ਪਾਇਆ
ਸਵੇਰੇ ਟਾਈਮ ਨਾਲ ਹੀ ਕੰਮ ਨਿਬੇੜਤਾ।
ਸਭ ਤੋਂ ਪਹਿਲਾਂ ਇਹਦਾ ਡੈਡੀ ਆਇਆ ਪਰਚੀ ਲੈਣ ਮੇਰੇ ਤੋਂ।
ਨਹੀਂ ਨਹੀਂ, ਮੈਨੂੰ ਸਵੇਰੇ ਫੋਨ ਆ ਗਿਆ, ਕਹਿੰਦੇ ਚਾਚਾ ਜੀ ਪਾਏ ਵੋਟ?
ਉਹ ਕਹਿੰਦਾ ਜਾਣਾ।
ਬਸ ਠੀਕ ਆ। ਐ ਪੈ ਜੋ ਹੱਥ ਖੜਾ ਕਰਨਾ ਪਰਸੋਂ ਨੂੰ, ਵਧੀਆ ਸਤਾਰਾਂ ਤਰੀਕ ਨੂੰ। ਅਜੇ ਕੁਮਾਰ ਜੀ ਪੂਰਾ ਟੱਚ ਦੇਣਾ ਤੁਸੀਂ ਵੀ, ਯੋਗਦਾਨ ਚਾਹੀਦਾ। ਪਾਰਟੀ ਕਰਨੀ ਹੈ ਫਿਰ ਪੂਰੀ। ਜਾਓ ਪਹਿਲਾਂ ਤਾਂ ਸਵੇਰੇ ਠੰਡੇ ਫੜ ਕੇ ਲਿਆਓ ਉੱਥੋਂ, ਸਵੇਰੇ ਸਵੇਰੇ ਕੁਛ ਤਾਂ ਸ਼ੁਰੂਆਤ ਕਰੋ ਯਾਰ। ਉਹ ਬੈਠੇ ਸਵੇਰ ਦੇ ਆ ਗਏ ਯਾਰ।
ਕੰਦੇ ਮਾਰਨਾ ਉਹਨਾਂ ਨੂੰ ਪੈਸੇ।
ਚਾਹ ਬਣਾ ਦਿੰਨੇ ਪਏ।
ਚਾਹ ਬਣਾ ਦੇ।
ਚਾਹ ਨੂੰ ਕਹਿ ਦੇਣਾ ਸੀ ਬੱਕਰੇ ਨੂੰ ਜਾ ਕੇ, ਬੱਕਰੇ ਨੂੰ ਕਹਿ ਦੇਣਾ ਸੀ, ਤੂੰ ਕਹਿ ਇੱਥੇ ਚਾਹ ਬਣਾ ਦੇ।
ਚਾਹ ਕਿੱਥੋਂ ਗਈ ਏ? ਬੱਕਰੇ ਨੂੰ? ਬੱਕਰੀ ਦੀ ਤਾਂ ਦੁੱਧ ਹੀ ਮੰਨੀ, ਬੱਕਰੀ ਤੋਂ ਕਿੱਥੋਂ ਦੁੱਧ
ਇੱਥੇ ਬਣਾਣੀ ਸੀ, ਰੌਲੀ ਬਣਾ
ਉਹ ਇੱਥੇ ਬਣਾ ਲੈਣੀ ਸੀ, ਪਤੀਲਾ ਹੋਣਾ, ਸਿਲੰਡਰ ਵੀ ਹੋਣਾ।
ਹੈ? ਆ ਲੈ, ਉਹ ਮੈਂ ਲਿਆਣਾ ਇਲਾਇਚੀ, ਅਦਰਕ, ਸਭ ਇੰਗਰੀਡੀਐਂਟਸ ਲੈ ਕੇ ਆਉਣਾ, ਨਾਲੇ ਦੁੱਧ ਵੀ। ਸੱਚ ਡੈਰੀ ਹੈਗੀ ਉੱਥੇ।
ਬੰਦ ਹੋ ਜਾਣੀ।
ਹੈਂ?
ਕਮਾਂ ਉਹਨੂੰ ਦੁੱਧ ਨੂੰ ਕਿੰਨਾ ਕਹਿਣਾ?
ਹਾਂ ਹਾਂ, ਕਹਿ ਦਿਓ ਕਹਿ ਦਿਓ ਕਹਿ ਦਿਓ ਜਿੰਨਾ ਕਹਿਣਾ। ਪੈਸੋ ਕਿਹੜੀ ਗੱਲ ਆ।
ਦੋ ਕਿਲੋ ਨਾਲ ਸਰ ਜੂ।
ਨਹੀਂ ਬਹੁਤ।
ਵਾਧੂ ਵਾਧੂ ਮੰਮਾ, ਦੁੱਧ ਨੂੰ ਪੱਤੀ ਥੋੜੀ ਲਾਉਣੀ ਆ।
ਕੋਈ ਨਹੀਂ,
ਇੰਨੇ ਵੀ ਨਹੀਂ, ਇੰਨਾ ਵੀ ਨਹੀਂ ਕੰਮ ਕੀਤਾ ਅਜੇ। ਲਓ ਜੀ ਮਾਰਾ ਹਲਕਾ ਜਿਹਾ ਟੱਚ ਵੋਟਾਂ ਵੋਟਾਂ ਜੋ ਫਾਰਮ ਇਹ ਭਰ ਦਈਏ ਫਿਰ। ਲਓ ਜੀ ਮਾਰਾ, ਸਾਈਨ ਕਰ ਦਿਓ ਹਲਕੇ ਜੇ, ਹਲਕਾ ਜਿਹਾ ਪੈਨ ਰੱਖਿਓ ਟੱਚ।
ਹਰ ਹਰ ਬਾਲਮੀਕ,
ਇਹ ਆਓ,
ਹਰ ਹਰ ਬਾਲਮੀਕ।
ਇਹ ਸਾਡੇ ਸਾਬਕਾ ਪੈਂਚ ਸਾਹਿਬ ਨੇ। ਠੀਕ ਹੈ ਜੀ। ਨਹੀਂ ਨਹੀਂ, ਇਹ ਦੇਖੋ ਚੈੱਕ ਕਰੋ। ਹਾਂਜੀ ਹਾਂਜੀ, ਇੱਥੇ ਇੱਥੇ
ਇਹਨਾਂ ਨੇ ਜਦੋਂ ਗ੍ਰਾਂਟ ਆਈਆਂ ਸੀ, ਸੀ ਡੀ ਹੰਡਰਡ ਲੈ ਲਿਆ ਸੀ, ਹੁਣ ਇਹ ਬੁਲਟ ਭਾਲਦੇ ਆ ਢਾਈ ਲੱਖ ਵਾਲਾ।
ਸਾਡੇ ਤੋਂ ਕੁਝ ਨਹੀਂ ਮਿਲਣਾ ਮਹਾਰਾਜ, ਸਾਡੇ ਤੋਂ ਤਾਂ ਬਸ ਆਸ਼ੀਰਵਾਦ ਹੀ ਆ ਹਲਕੇ ਜੇ।
ਬਹੁਤ ਤੁਹਾਡੇ ਦਰ ਦਰ ਦਰਸ਼ਨ ਹੀ ਲੈਣੇ ਤੁਸੀਂ।
ਲਓ ਜੀ। ਨਹੀਂ ਨਹੀਂ, ਮੈਂ ਕਿਹਾ ਦਰਸ਼ਨ ਜਿੰਨੇ ਮਰਜ਼ੀ ਕਰੋ, ਵੀਡੀਓ ਕਾਲ ਜਦੋਂ ਮਰਜ਼ੀ ਲਾ ਲਿਓ। ਠੀਕ ਨਹੀਂ?
ਚੱਲ ਫਿਰ ਤੂੰ ਜਾ ਆਪਣੇ ਵਾਲੇ।
ਫਾਰਮ ਜਿਹਾ ਭਰ ਦਈਏ। ਮੋਹਿਤ ਜੀ ਤੁਹਾਡਾ?
ਹਾਂਜੀ, ਭਰੋ ਜੀ ਭਰੋ।
ਹਾਂਜੀ, ਕੀ ਸੀਗਾ ਆਪਣੇ ਮੋਹਿਤ ਸ਼ਰਮਾ ਜੀ?
ਹਾਂਜੀ।
ਆਇਓ ਸੱਤਰ ਅੱਸੀ ਹਜ਼ਾਰ ਦੇ ਪੈਨਾਂ ਤੇਰਾ ਮੰਮਾ ਬਾਇਓਡਾਟਾ ਲਿਖਣ ਦੇ ਆ, ਤੂੰ ਦੇਖ ਲੈ।
ਹੂੰ।
ਇਹ ਸਾਲਾ
ਜੈ ਬਾਲਮੀਕ, ਹਰ ਹਰ ਬਾਲਮੀਕ।
ਹਾਂਜੀ ਹਾਂਜੀ।
ਖੜ ਜਾ ਉੱਥੇ।
ਆਹ ਵੀ ਚੋਣ ਲਈ ਓਏ ਕੋਈ ਸ਼ਰਮ ਕਰ।
ਹਾਂ ਹਾਂ, ਨਹੀਂ ਪੈਂਦਾ, ਇੱਧਰ ਆ ਮੇਰਾ ਪੁੱਤ। ਪਹਿਲਾਂ ਵੋਟ ਪਾ ਲੈਣ ਤੇ ਫਿਰ ਖਾ ਲਈ ਚਾਹੇ ਹੱਥ ਵਾਲੇ ਨਾਲ।
ਸਥਾਨ ਕੀ ਆਪਣੇ?
ਸਥਾਨ ਬੀਰਮਪੁਰੇ ਹੋਣਾ ਸਥਾਨ।
ਉਹ ਸਰਕਾਰੀ
ਸਰਕਾਰੀ ਐਲੀਮੈਂਟਰੀ ਸਕੂਲ
ਬੜਾ ਰੋਜ਼ ਮੀਆਂ ਕਾਦਰ ਬਖਸ਼ ਦੇਖ ਲਓ, ਬੜਾ ਰੋਜ਼ ਮੀਆਂ ਕਾਦਰ ਬਖਸ਼ ਜੀ ਦੇਖ ਲਓ, ਇਹੀ ਸਥਾਨ ਹੈ ਇਹਦਾ ਮੋਹਿਤ
ਹੈ। ਕਿੱਦਾਂ?
ਉਹ ਸੱਚ ਉਹਨੇ ਮੈਨੂੰ ਭੇਜਿਆ ਹੁਣ।
ਸ਼ਰਮਾ ਦਾ।
ਉਹ ਜੀ ਫੋਨ ਟੇਢਾ ਰੱਖਣਾ ਸੀ, ਬਲੌਗ ਬਣਾਉਣਾ ਸੀ ਅਸੀਂ ਬਾਈ ਜੀ, ਸਿੱਧੀ ਰੀਲ ਨਹੀਂ।
ਲੋ ਮਹਾਰਾਜ ਲੋ ਲੋ।
ਮਾੜਾ ਏਦਾਂ ਹੀ ਖਾ ਲਓ, ਦਹੀਂ ਦੂਹੀਂ ਤਾਂ ਹੈ ਨਹੀਂ। ਭੈਣ ਚੋ ਗਰੀਬੀ ਦਾ ਵਿੱਚ ਹੀ ਆਇਆ ਲੱਗਦਾ ਸਮਾਨ। ਆਪਣੇ ਰਾਜ ਚ ਵੀ ਏਦਾਂ ਨਹੀਂ ਹੁੰਦਾ। ਹੂੰ ਦੇਖੇ ਹੋਣਾ ਤੁਸੀਂ ਪਿਛਲੀ ਵਾਰ, ਹੈ ਨਾ ਜੀ?
ਸਤਿ ਸ਼੍ਰੀ ਅਕਾਲ, ਵਧੀਆ ਯਾਰ।
ਹਾਂ ਠੀਕ ਹੈ ਜੀ, ਖਾਣਾ ਹੀ ਪੈਣਾ ਜੀ ਹੁਣ।
ਪਾ ਲਓ। ਉਹ ਵੀ ਸਵਾਰੀ ਦਹੀਂ ਹੁਣ।
ਹਾਂ ਪਰ ਅਸੀਂ ਡੈਰੋਂ ਲੈ ਕੇ, ਸ਼ਹਿਰੋਂ ਲੈ ਕੇ ਆਈਦਾ ਡੈਰੀ ਜੋਸ਼ੀ।
ਇਹ ਸਾਡੇ ਕੋਲ ਠੀਕ ਆ, ਇੱਕ ਘੰਟੇ ਤੱਕ ਆ ਜਾਣੀ ਆ, ਘਬਰਾ ਨਾ।
भाई साहब देखो, टेंशन नहीं लेनी है, ये वीडियो जाएगी ऊपर तक, वोट पानी पड़ेगी, टेंशन नहीं।
ਉੱਪਰ ਤੱਕ ਆ ਲਿਖ, ਬੋਲ ਬੋਲ।
ਨਵੀਂ सूची मंगाई हुई है पंडित जी ने, ठीक है, आ जाएगी।
ਹਾਂਜੀ। ਦੋ ਮਿੰਟ, ਠੀਕ ਹੈ, ਬਸ ਕੋਈ ਗੱਲ ਨੀ, ਆ ਜਾਣੀ।
कोई क्यों घबराते क्यों हो यार?
ਤੂੰ ਨੇ ਆਪਣੀ ਘਬਰਾ, ਕੋਈ ਟੈਨਸ਼ਨ ਨਾ ਲੈ,
ਭਾਜੀ ਯਾਰ, ਆਪਣੇ ਬੰਦੇ ਖੜੇ ਹੋ ਗਏ ਯਾਰ, ਅਸੀਂ
यार
ਕੋਈ
ਤੇ ਤੁਹਾਡਾ ਹੀ ਫਾਇਦਾ
हाँ
ਟੈਨਸ਼ਨ ਨਾ ਲੈ, ਤੈਨੂੰ
ਕਰਾਂਗੇ ਯਾਰ।
देख, यहाँ पे हम खड़े हैं, क्यों टेंशन लेता है यार?
ਤੇ ਤੇਰੀ ਵੋਟ ਪਵਾਵਾਂਗੇ ਬਸ, ਤੂੰ ਨਾ ਟੈਨਸ਼ਨ ਲੈ।
मार्केट में खड़े हैं हम, स्टेबल रखना पड़ता है मार्केट को। तुम्हारी वोट से ही हमें साला मिलेगा ना, समझता, मजबूत हो गए हम। और हाँ बस खड़े हैं, जैसे तुम हमारे लिए आज खड़ा है वैसे हम खड़ा है तुम्हारे लिए सारी जिंदगी, ठीक है?
तुम्हारे लिए मिलेगा भाई, कर क्यों रहे हो? ਠੀਕ ਹੈ ਭਾਜੀ, ਠੀਕ।
धन्यवाद भाई साहब, हमारी पार्टी को जिताना और उसे मजबूत बनाना।
ਭਾਜੀ, ਜਦ ਤੁਸੀਂ ਸਾਡੇ ਮਾੜੇ ਟਾਈਮ ਨੂੰ ਖੜੇ ਸੀ ਨਾ, ਅਸੀਂ ਵੀ ਤੁਹਾਡੇ ਨਾਲ ਖੜੇ ਆ।
हाँ अरे टेंशन नहीं लेना
ਉਹ ਭਰਾਵਾ, ਜਿੱਥੇ ਯਾਰ ਆਪਣੇ
ਹਾਂ ਭਾਜੀ,
है सबको, ठीक है?
ਸਾਰੇ ਮਿਲ ਜਾਣ, ਇਹ ਸੱਚੀ ਗੱਲ ਆ ਬੇਦੀ, ਸਾਰੇ ਜਿੱਥੇ ਮਿਲ ਜਾਣ।
खड़े हैं, हमेशा खड़े रहेंगे।
ਠੀਕ ਹੈ, ਠੀਕ ਹੈ।
धन्यवाद, thank you बोल दो।
Thank you ਭਾਈ।
या
ਝਾੜੂ ਨੂੰ
ਝਾੜੂ ਹੀ ਪੈ ਜੋ ਜਿੰਦਾਬਾਦ ਹੈ ਬਾਬਾ।
ਆਪਣੇ ਬੰਦਿਆਂ ਨੂੰ ਪਾਉਣੀ, ਹੁਣ ਕਿਸੇ ਨੂੰ।
ਹਾਂ ਇਹ ਤਾਂ ਐਵੇਂ ਇਹਦੇ ਉੱਤੇ ਮਾਰਦਾ ਹੈ,
ਇਹ ਹਾਥੀ ਖੜਾ ਸੀ।
ਅਸੀਂ ਅਸੀਂ ਲੈ ਰਹੇ ਥੋੜਾ ਜਾਣਾ ਕੌਣ ਇਹ ਪਾਉਂਦਾ, ਇਹ ਪਾਉਂਦਾ, ਇਹ ਪਾਉਂਦਾ ਹੋਣਾ,
ਇਹ ਹਾਥੀ ਨੂੰ ਪਾਉਂਦਾ ਨਾ, ਆਪਣੇ ਪਿੰਡ ਨੂੰ ਦੇਖਾਂਗੇ। ਨਹੀਂ ਨਹੀਂ, ਇਹ ਵੀ ਆਪਣੇ ਝਾੜੂ ਵਾਲਾ ਹੀ ਆ।
ਆਹ ਦੇਖ ਇੱਧਰ ਦੇਖ ਮਹਾਰਾਜ।
ਇਹ ਪਾਉਂਦਾ ਹੋਣਾ। ਨਹੀਂ ਨਹੀਂ, ਇਹ ਪੱਕਾ ਹੀ, ਇਹ ਪੱਕਾ ਹੀ, ਪੱਕਾ ਹੀ ਆ ਬਸ।
ਨਹੀਂ ਇਹ ਪਹਿਲਾਂ ਪਾਉਂਦੇ ਸੀ, ਹੁਣ ਇਹ ਆਪਣੇ ਹੋ ਗਏ ਪੱਕੇ ਬੰਦੇ। ਨਹੀਂ ਨਹੀਂ
ਪਹਿਲਾਂ ਇਹ ਤਾਂ ਹੁਣ ਵੀ ਮੈਂ ਇਤਬਾਰ ਨਹੀਂ ਕਰਦਾ ਜੀ,
ਇਹ ਪੱਕੇ ਹਾਥੀ ਵਾਲੇ ਆ ਜੀ।
ਹਾਂ ਨਹੀਂ ਕਰਦੇ, ਓਹੋ
ਆ ਲੈ, ਆ ਲੈ,
ਮੇਰੇ ਨਾਲ ਹੀ ਰਿਹਾ ਸਾਰੀ ਉਮਰ।
ਸਾਡੇ ਨਾਲ ਬੈ- ਅੱਛਾ ਏਦਾਂ ਆ। ਓਹੋ ਮਾਰਾ ਦੇਖ ਲਓ, ਉਹੀ ਗੱਲ ਘਾਟਾ
ਆ ਮਹਾਰਾਜ ਸੁਣ ਲਓ।
ਐਨ- ਇੰਨਾ ਕੁ ਥਾਂ ਰਾਣਾ ਜੀ, ਜਿਆਦਾ ਮੈਂ ਤੇ ਲੱਕੜੀ ਬਣਾਉਂਦਾ।
ਨਾ। ਹਾਂ
ਆ ਲੈ।
ਹੁਣ ਦੁਕਾਨ ਬਣਾ ਕੇ, ਹੁਣ ਦੁਕਾਨ ਪਾ ਕੇ ਲਾਲਾ ਬਣਿਆ,
ਹੁਣ
ਹੁਣ ਕਿਤੇ ਗੱਲਾਂ ਆਉਂਦੀਆਂ ਹੈ।
ਹੁਣ ਬਾਣੀਏ ਦਾ ਪੁੱਤ ਬਣਿਆ।
ਹਾਂ ਹੁਣ ਹੁਣ ਲਾਲਾ ਬਣ ਗਏ, ਪਰ ਏਦਾਂ ਨਾ ਵੀ ਲਾਲੇ ਵੀ ਬਣ ਗਏ ਤੇ ਥੋੜੇ ਉਦਾਂ ਵੀ ਚੇਂਜ ਹੋ ਗਏ ਆ, ਹੁਣ ਨਹੀਂ ਏਦਾਂ ਕਰਦੇ ਇਹ।
ਹਾਂਜੀ ਹਾਂਜੀ। ਹੁਣ ਉੱਦਾਂ ਵੀ ਚੇਂਜ ਹੋ ਗਿਆ
ਹਾਂ ਅੱਜ ਵੋਟਾਂ ਆ, ਅੱਜ ਬੰਦਾ ਨਾ ਤੋੜ ਦਿਓ ਸਾਡਾ, ਹਜੇ ਪਵਾਉਣੀ ਹੈ।
ਨਾ, ਕਦੇ ਵੀ ਨਹੀਂ ਟੁੱਟ ਕੇ ਜਾਣਾ ਕਿੱਥੇ ਨੂੰ ਇਹਨੇ?
ਬਿਲਕੁਲ ਇਹ ਵੀ ਗੱਲ, ਜਾਣਾ ਕਿੱਥੇ ਆ, ਰਹਿਣਾ ਤਾਂ ਇੱਥੇ ਹੀ ਹੈ ਪਿੰਡ 'ਚ।
ਇਹ ਨਹੀਂ ਟੁੱਟਦਾ ਕਦੇ। ਹੋਰ ਤਾਂ ਟੁੱਟ ਜਾਊ, ਇਹ ਨਹੀਂ ਟੁੱਟੂ।
ਹਾਂ ਨਹੀਂ ਨਹੀਂ ਇਹ ਤਾਂ ਹੈ ਜੀ। ਆਂਟੀ ਧਿਆਨ ਰੱਖਣਾ ਫਿਰ ਪੂਰਾ,
ਨਿਕਲਿਆ ਨਹੀਂ।
ਧਿਆਨ ਹੀ ਬਸ, ਸਾਨੂੰ ਵੀ ਕਹਿਣ ਦੀ ਲੋੜ ਨਹੀਂ।
ਵਾਰਡ ਨੰਬਰ ਪੰਜ ਥੋੜਾ ਹੋਣਾ, ਤੁਹਾਡੇ ਸੱਤ ਚ ਹੋਣਾ।
ਆਸ਼ੀਰਵਾਦ ਜਿਹਾ ਲੈ ਲਵਾ ਚੱਲ। ਓ ਹਾਂ ਆਂਟੀ ਵੋਟ ਪਾਤੀ ਆ ਕਿਹਨੂੰ?
ਸਾਡੀ ਵੋਟੀਆਂ ਦੋਨਾਂ ਦੇ ਪੰਜ ਨੰਬਰ ਹੈ।
ਕਿਹੜੀ ਕਿਹੜੀ ਬੂਟੀ ਦਾ?
ਐ ਟੱਚ ਦਿੱਤਾ ਆਂਟੀ ਤੁਸੀਂ। Okay okay okay, thank you.
ਕਿਹੜੀ ਕਿਹੜੀ ਦਾ ਨਾਂ ਦੱਸੋ।
ਪੈਨਸ਼ਨ ਨਹੀਂ ਲੱਗੀ ਸਾਨੂੰ ਕਿਸੇ ਨੂੰ ਵੀ।
ਪੈਨਸ਼ਨ ਲਵਾ ਦਿੰਨੇ ਆ, ਕਿਹੜੀ ਗੱਲ ਆ, ਪੈਨਸ਼ਨ ਹੀ ਲਾਉਣੀ ਆ।
ਆਹੋ
ਦੇਖਿਓ ਤਾਂ
ਆਹ ਦੱਸੋ ਕਿੰਨੀ ਕਿੰਨੀ
ਆਹੋ।
ਕਿੰਨੀ
ਪੈਨਸ਼ਨ
ਪੈਨਸ਼ਨ ਲੱਗਣੀ ਹੈ?
ਪੈਨਸ਼ਨ ਚਾਹੀਦੀ ਦੱਸੋ, ਕਿੰਨੀ ਪੈਨਸ਼ਨ ਲਵਾਈ ਆ?
ਆਹ ਦੇ ਪਰਸ ਹੈਗੇ ਆ।
ਉਮਰ ਹੋ ਗਈ ਮੇਰੀ ਸੱਠ ਸਾਲ, ਉਹਦੀ ਅਹ, ਕਿੰਨੀ ਪੈਂਹਠ ਸਾਲ ਹੋਣੀ ਆ ਉਹਦੀ।
ਆਪਣਾ ਪਹਿਲਾ ਤੇ ਦੂਜੇ ਤੇ ਉਹ ਝਾੜੂ ਹੀ ਦੇਖਣਾ ਤੁਸੀਂ। ਅੱਛਾ
ਚਾਚੇ ਨੂੰ ਵੀ ਲੱਗੀ।
ਆਹੋ, ਉਹਨੂੰ ਕਿੱਥੇ ਲੱਗੀ ਵਿਚਾਰੇ ਨੂੰ।
ਕਾਦੀ ਪੈਨਸ਼ਨ? ਅੱਛਾ ਭੈ- ਉਹ ਇਹ ਉਹ
ਬੁਢਾਪਾ ਪੈਨਸ਼ਨ।
ਸਿਆ-
ਲੈ ਫੇ ਤੁਸੀਂ
ਆ ਬੁਢਾਪਾ ਵਾ।
ਸਿਆਣੇ ਬੰਦੇ,
ਦੱਸੋ ਮੈਨੂੰ ਮਿਲਣਾ।
ਆਹ ਆਹੋ।
ਸਿਆਣੇ ਬੰਦਿਆਂ ਨੂੰ ਲੱਗਦੀ ਆ, ਤੇ ਤੂੰ ਵੀ ਥੋੜਾ ਸਿਆਣੇ ਆ।
ਮੈਂ ਕਿੱਥੇ ਸਿਆਣੀ ਹਲੇ, ਮੇਰੇ ਤੇ ਲੈ ਉਹ ਚੂੜ ਹੁਣ ਉਹਨਾਂ ਦੋਨਾਂ ਨੂੰ ਲੱਗ ਗਈ।
ਸਿਆਣੇ ਥੋੜੀ ਆ।
ਆਹੋ।
ਅੱਛਾ ਅੱਛਾ, ਪਿਓ ਬੁੜੇ ਹੋ ਗਏ ਹੋਣੇ, ਤੁਸੀਂ ਕਿੱਥੇ ਯੰਗ ਹੈ ਅਜੇ ਕਿਤੇ ਸਾਡੀ ਐਦਾਂ ਥੋੜੀ ਹੈ।
ਆਹੋ। ਮੇਰੇ ਤੋਂ ਵਿਆਹ ਬਾਅਦ ਹੋਇਆ।
ਅੱਛਾ, ਚਲੋ ਲਵਾ ਦਿੰਨੇ ਆ।
ਆਹੋ।
ਸੰਪਰਕ ਕਰਿਓ, ਮੈਨੂੰ ਦੱਸਿਓ, ਟੈਨਸ਼ਨ ਤਾਂ ਨਹੀਂ ਕੋਈ ਇਸ਼ੂ। ਹਾਂ ਹਾਂ, ਜਦੋਂ ਮਰਜ਼ੀ ਫੋਨ ਕਰ ਲਿਓ ਮੈਨੂੰ, ਘਰ ਆ ਜਾਇਓ।
ਨੰਬਰ ਦੇ ਦੀ ਮੈਨੂੰ, ਨੰਬਰ ਦੇ ਦੀ।
ਦੇ ਦੇਣਾ, ਘਰੇ ਆ ਜਿਓ, ਨੰਬਰ ਉੱਥੇ ਉਹਦਾ ਨੰਬਰ ਵੀ ਲੈ ਜਾਓ, ਘਰੇ ਆ ਕੇ ਚਾਹ ਪੀ ਕੇ ਜਾਇਓ ਫਿਰ।
ਠੀਕ ਆ।
ਨਾਲ ਮਿੱਠਾ ਖਿਲਾਵਾਂਗੇ ਵਧੀਆ, ਇੱਕ ਨੰਬਰ। अदर जी, वोट किसको डालना है ये तो बता जाओ।
ਆਪਾਂ ਨੂੰ ਹੀ ਪੈਣੀ ਆ ਝਾੜੂ।
अरे झाड़ू को डालेंगे यार, क्या कहते हो, दो तरफ पहना है वोट, दो तरफ ही। ਓਕੇ, ਕੀ ਕਰੀਏ ਯਾਰ, ਇਹ ਚੋਂ ਸਾਡੇ ਬੰਦੇ ਨਾਲੋਂ ਜ਼ਿਆਦਾ ਬੰਦੇ ਤੇ ਇਹ ਹੈ ਮਹਾਰਾਜ, ਜਿਨ੍ਹਾਂ ਨੂੰ ਕਹਿਣਾ ਪੈ ਰਿਹਾ।
ਹੂੰ।
ਹੈਂ, ਕੀ ਆ ਗਿਆ ਮਹਾਰਾਜ? ਮਹਾਰਾਜ ਠੀਕ ਹੋ?
ਨਿੰਦਰਪਾਲ।
ਖੀਚ ਦੇਣਾ ਹੈ ਕੰਮ, ਓਕੇ ਕਰ ਦੇਣਾ ਹੈ। ਅੱਛਾ, ਕੋਈ ਨਹੀਂ, ਘਰੇ ਆਨੇ ਫੇ। ਬੜੀ ਲੇਟ ਹੋ ਗਏ ਤੁਸੀਂ, ਮੈਨੂੰ ਲੱਗਦਾ ਪਾਰਟੀ ਤੁਹਾਡਾ ਯੋਗਦਾਨ ਹੈ ਨਹੀਂ ਇੰਨਾ ਹੈ।
ਬਸ ਤੁਹਾਡੇ ਕੋਲ ਹੀ। ਨਾ ਕਾਹਤੇ ਨਹੀਂ ਆ।
ਗੱਲ ਤੁਸੀਂ ਦੇਖ ਲਓ ਫੇ ਕਿਆ ਕਰੀਏ ਹੈ।
ਉਹ ਕੱਲ ਭਰਾ ਮੇਰਾ ਫੋਨ ਹੀ ਬੰਦ ਹੋ ਗਿਆ।
ਕਿੱਦਾਂ ਪੁੱਤ?
ਹੋ ਠੀਕ ਹੈ, ਆ ਲਿਆਓ ਦਿਓ ਆਸ਼ੀਰਵਾਦ ਦੇ ਦਿਓ ਹਲਕਾ ਜਿਹਾ।
ਵਧਾਈਆਂ ਬਹੁਤ ਬਹੁਤ ਹੋ ਜਾਣ ਹਨਾ, ਬਹੁਤ ਬਹੁਤ ਵਧਾਈਆਂ ਹੋ ਜਾਣ।
ਓ ਹੋ ਜੂ ਕੰਮ ਓਕੇ ਹੋ ਜੂ।
ਹਾਂ।
ਨਹੀਂ ਨਹੀਂ, ਠੀਕ ਹੈ ਠੀਕ ਹੈ।
ਫੋਨ ਦਿਓ ਜੀ ਆਪਣਾ।
ਪਾਰਟੀ ਮੁੜ ਕੇ ਹਲਕੀ ਜੀ ਘਰੇ ਚਾਹ ਪੀਣ ਆਵਾਂਗੇ, ਵਧੀਆ
ਮਾਤਾ ਤਾਂ ਆ ਗਈ ਘਰੇ ਪਿਆ।
ਬਹੁਤ
ਮਜ਼ੇ ਨਾਲ।
ਬਿਲਕੁਲ ਨਾਲੇ ਹੀ ਆ।
ਠੀਕ ਨਹੀਂ ਅੜੂ ਦੋ ਪਤਾ ਪਤਾ ਹੀ ਹੈ ਤੁਹਾਨੂੰ ਹਾਂ।
ਠੀਕ ਹੈ, ਉਹ ਪੱਕਾ ਹੀ ਆ, ਮੈਂ ਦੱਸਿਆ ਹੀ ਆ ਮਾਤਾ ਨੂੰ ਕਿੱਦਾਂ ਪਾਉਣੀ ਆ।
ਹਾਥੀ ਨੂੰ ਪਾਉਣੀ।
ਹਾਂਜੀ, ਪਾਏ ਵੋਟ ਮਾਰੇ ਬਾ ਤੁਹਾਡੀ ਵੋਟ ਨਾਲੇ ਕੰਮ ਚੱਕ ਹੋਣਾ ਹੈ।
ਪਾ ਗਈ ਜੀ, ਪੈ ਗਈ ਵੋਟ ਤਾਂ।
ਹਲਕਾ ਟੱਚ ਤੁਸੀਂ।
ਪਾ ਗਈ ਜੀ, ਪੈ ਗਈ, ਅਸੀਂ ਤਾਂ ਸੌ ਪਰਸੈਂਟ ਪਾਤੀਆਂ।
ਆਏ ਮੜਾ ਹਲਕਾ ਤਾਂ ਦੋ ਮੁੱਛ ਨੂੰ, ਫਿਰ ਪਤਾ ਲੱਗੇ।
ਬਸ।
ਆਏ ਇੰਜੋਏ। ਮੈਂ ਕੀ ਕਵਾਂ ਮੈਂ, ਦੱਸੋ?
ਇਹ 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 ਸਾਡੇ ਜੱਜ
ਨਹੀਂ ਨਹੀਂ, ਹਾਂ ਵਿੱਚ ਨੀਲਾ ਆ, ਸਾਂਝ ਆ ਸਾਰਿਆਂ ਦੀ। ਜੱਜ ਸਾਹਿਬ ਦੇਖ ਲਓ, ਬਾਕੀ ਲੇਟ ਆ ਤੁਸੀਂ ਮਹਾਰਾਜ ਥੋੜਾ ਜਿਹਾ।
ਰ- ਰ- ਰਘਬੀਰ ਸਿੰਘ ਜੀ, ਇੱਧਰ ਨੂੰ ਮਾੜਾ ਜਿਹਾ ਚਿਹਰਾ ਕਰੋ ਆਪਣਾ। ਇਹ ਸਾਡੇ ਰਘਬੀਰ ਸਿੰਘ ਜੀ, ਸਾਬਕਾ ਪੰਚ ਪਿੰਡ ਬੀਰੋਂਪੁਰ ਤੋਂ।
ਵਾਹ ਜੀ ਵਾਹ, ਇੱਕ ਨੰਬਰ। ਸਾਰੇ ਸਾਡੇ ਦੇ ਵਧੀਆ ਵਧੀਆ ਚੜਿੰਦੇ ਚੜਿੰਦੇ ਜਿਹੜੇ ਬੁਲਾਰੇ ਆ, ਹਲਕਾ ਟੱਚ ਸਾਰਿਆਂ ਨੇ ਦਿੱਤਾ।
ਹੂੰ ਸਾਡੇ ਬੇਦੀ ਸਾਹਿਬ,
ਉਹ ਪਿੱਛੇ ਹਲਕੀ ਜਿਹੀ ਫੋਟੋ ਵੀ ਲਾਈ ਹੈ ਸਾਡੀ। ਹਾਂਜੀ ਬੇਸਾ, ਪਾਏ ਵੋਟ ਪਾਰਟੀ, ਇਹ ਕੰਮ ਚੱਕ ਕੇ ਰੱਖਣਾ।
ਰਹਿਣਾ ਹੋਣਾ ਇੱਧਰ।
ਓ
ਇਹ ਸਾਡੇ ਡਰਾਈਵਰ ਸਾਹਿਬ।
ਹਾਂ, ਓਹ ਪੰਡਤ ਜੀ ਵੀ ਆ ਗਏ ਨੇ।
ਤੂੰ ਪਾ ਲਈ ਆਪਣੀ ਵੋਟ?
ਮੈਂ ਤਾਂ ਐਂਡ ਚ ਪਾਉਂਗਾ ਨਾ, ਮੇਰੀ ਵੋਟ ਬਹੁਤ ਕੀਮਤੀ ਆ। ਐਦਾਂ ਨਾ ਹੋਵੇ ਸਾਲੇ ਚਾਰ ਵੱਜਣ ਤੇ ਰਹਿ ਜਾਵੇ ਆਪਣੀ।
ਦੀ ਐਂਡ ਚ।
ਉਹ ਸਾਡੀ ਵੋਟ ਨਾਲ ਤਾਂ ਉੱਪਰ ਜਾਣਾ ਡੱਬਾ,
ਆਹ ਮੈਂ ਤਾਂ ਹੀ ਕਹਿੰਦਾ ਪਾ ਲਾ।
ਹਾਂ, ਸਾਡਾ ਐਨ ਉੱਪਰ ਰੱਖਣੀ ਹੈ ਮੈਂ।
ਸਾਡੀ ਵੋਟ ਨਾਲ ਡੱਬਾ ਉੱਪਰ ਜਾਣਾ।
ਓਕੇ ਜੀ ਓਕੇ, ਵੋਟ ਪੈਂਦੀ ਆ,
ਪਾ ਕੇ ਆਓ।
ਹੋਰ ਹੋਰ
ਬਸ ਠੀਕ ਹੈ। ਉਹ ਮਹਾਰਾਜ ਤੁਸੀਂ ਪਾਤੀ ਆ ਮੋਹਰ ਕਾਤੇ ਲਾਈ? ਝਾੜੂ ਆ ਜੀ ਵਾਹ, ਝਾੜੂ ਜਿੰਦਾਬਾਦ। ਲਓ ਜੀ, ਸਾਰਾ ਵੋਟਾਂ ਦਾ ਤਾਮਾ ਜਾਮਾ ਕਰਕੇ ਖਤਮ, ਪੂਰਾ ਥੱਕ ਗਏ ਆ। ਰਿਜ਼ਲਟ ਆਉਣਾ ਹੈ ਦੋ ਦਿਨ ਬਾਅਦ, ਸੋ ਨੀਂਦ ਆ ਰਹੀ ਹੈ ਬਹੁਤ। ਵੋਟਾਂ ਦਾ ਰਿਜ਼ਲਟ ਦਾ ਟਾਈਮ ਆ ਗਿਆ। ਸਵੇਰ ਦੇ ਬੈਠੇ ਆ ਘਰੇ, ਤੇ ਟੀਮ ਸਾਡੀ ਬੈਠੀ ਹੈ ਗਿਣਤੀ ਕਰਨ ਵਾਲੀ ਸਵੇਰ ਦੀ। ਇੱਥੇ ਸਵੇਰ ਦੇ ਬੈਠੇ ਆ, ਕੁਛ ਖਾਦਾ ਨਹੀਂ, ਨਹੀਂ ਪੀਤਾ ਨਹੀਂ, ਚਾਹ ਪੀ ਪੀ ਲੀਵਰ ਸਾੜ ਲਿਆ।
ਹੂੰ
ਇੱਕ ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਐਂ ਕਿਉਂ ਲੱਗਣ ਡਿਆ ਕਿ ਗਿਣਤੀ ਵਾਲੇ ਅਸੀਂ ਬੰਦੇ ਗਲਤ ਚੁਣ ਲਏ।
ਹੂੰ ਹੂੰ
ਸਾਲਾ ਕੋਈ ਪੰਜਵੀਂ ਫੇਲ ਆ, ਕੋਈ ਸੱਤਵੀਂ, ਕੋਈ ਸਕੂਲੋਂ ਕੱਢਿਆ ਹੋਇਆ। ਵੋਟਾਂ ਦੀ ਗਿਣਤੀ ਹੇਰ ਫੇਰ ਨਾ ਹੋ ਜਵੇ ਯਾਰ, ਕਿਆ ਕਰੀਏ ਯਾਰ।
ਨਾ ਹੋਰ ਨਾ ਉਹੀ ਗੱਲ ਹੋਵੇ।
ਹੋਰ ਜਿੱਤਦੇ ਜਿੱਤਦੇ ਕਿਤੇ ਨਹੀਂ ਰੀਕਾਊਂਟਿੰਗ ਉਹ ਕਰਾਵਾਂਗੇ, ਫਿਰ ਆਪ ਗਿਣਨ ਬਹਿ ਜਾਵਾਂਗੇ।
ਹੂੰ ਹਾਂ, ਪਹਿਲਾਂ ਇਹਨਾਂ ਨੂੰ ਗਿਣ ਲੈਣ ਦਿਓ।
ਕਿਹੜੀ ਗੱਲ ਆ? ਆ ਚਲੋ
ਅਸੀਂ ਤਾਂ ਗਿਣਨੀ ਹੈ ਕਿ ਰਿਜ਼ਲਟ ਤਾਂ ਪਤਾ ਹੀ ਹੁੰਦਾ।
ਪਤਾ ਹੀ ਆ, ਆਲਵੇਜ਼ ਵਿਨਰ।
ਲਓ ਜੀ, ਮੈਂ ਬਲੌਗਰ ਤਾਂ ਬਹੁਤ ਦੇਖੇ ਆ, ਸਾਡੇ ਭਰਾ ਨੂੰ ਬਹੁਤ ਸ਼ੌਂਕ ਆ ਬਲੌਗਿੰਗ ਕਰਨੇ ਦਾ।
ਇੰਜੋਏ।
ਸਾਰੇ ਜਾਣੇ ਮੇਰਾ ਭਰਾ, ਇਹਦੇ ਭਰਾ ਦਾ ਬਲੌਗ ਆਉਣ ਲੱਗਾ ਅੱਜ ਸੱਤ ਵਜੇ, ਕਿੰਨੇ ਵਜੇ
ਪਾ ਦਾਂਗੇ ਜਿੰਨੇ ਵਜੇ ਵੀ ਐਡਿਟ ਹੋ ਗਿਆ।
ਤੇ ਸਾਰੇ ਜਾਣੇ ਚੈੱਕ ਕਰੋ।
ਇੱਕ ਹੁੰਦਾ ਨਾ ਕਿ ਬੰਦਾ ਪੈਸੇ ਨੂੰ ਇਹ ਚੀਜ਼ ਕਰਦਾ, ਅਸੀਂ ਪੈਸੇ ਨੂੰ ਹੀ ਕਰਦੇ ਆ, ਸ਼ੌਕ ਸ਼ੌਕ ਨੂੰ ਐਡਾ ਸਿਆਪਾ ਨਹੀਂ ਅਸੀਂ ਲਿਆ।
ਹੂੰ ਹੂੰ
ਹਲਕਾ ਜਿਹਾ ਟੱਚ ਦੋ, ਆਪ ਕਰੋ ਮਾੜਾ ਜਿਹਾ ਮੋਨੋਟਾਈਜ਼ ਕਰਕੇ ਥੋੜਾ ਜਿਹਾ ਦੇਖੀ ਤਾਂ ਸਹੀ ਵੀ ਇਹ ਵੀ ਮਨੀ ਕਿੱਦਾਂ ਦੀ ਲੱਗਦੀ ਆ। ਕਿਉਂ ਮਨੀ?
ਲਓ ਜੀ ਸਾਰੇ ਜਾਣੇ ਕੀ ਕਹਿਣਾ ਚਾਹੁੰਦੇ ਨਵੇਂ ਬਲੌਗਰ ਬਾਰੇ ਭਾਜੀ?
ਨਹੀਂ ਨਹੀਂ, ਜ਼ਰੂਰ ਸਪੋਰਟ ਕਰੋ ਹਨਾ। ਦੇਖੋ ਜੀ, ਸਪੋਰਟ ਕਰਨੀ ਚਾਹੀਦੀ ਹੈ।
ਹੂੰ ਬਣਦੀ ਆ।
ਸੋ ਸਰ
ਪਹਿਲੇ ਪਾਰਟੀ ਸ਼ੁਰੂ ਆ, ਦੇਖ ਲੈ। ਆ ਪਤਾ
ਸਾਨੂੰ ਸਾਨੂੰ ਤਾਂ ਪਤਾ ਤੁਹਾਡੀ ਜਿੱਤ ਕੀ ਹਾਰ ਆ, ਸਾਨੂੰ ਦੋਨਾਂ ਤਿੰਨਾਂ ਨੂੰ ਪਤਾ ਹੀ ਆ।
ਤੈਨੂੰ ਪਤਾ ਹੀ ਹੈ,
ਆਪਾਂ ਬਸ ਇੱਕ ਤਸੱਲੀ ਲੈ।
ਹਾਰ ਦਾ ਨਾਂ ਨਾ ਲੈ ਮਗਰ।
ਓਹੋ, ਆਪਾਂ
ਸਾਨੂੰ ਪਤਾ ਹੀ ਹੈ ਤੁਹਾਡਾ ਰਿਜ਼ਲਟ ਕੀ ਆ, ਇਹ ਕਹਿ।
ਆਪਾਂ ਡਬਲ ਕ੍ਰਾਸ ਗੱਲ ਰੱਖਣੀ ਤਾਂ ਆਪਾਂ ਇਹਦੇ ਵਿੱਚ ਟਵਿਸਟ ਪਾਉਣਾ ਇੱਕ।
ਅੱਛਾ ਟਵਿਸਟ
ਹਾਂਜੀ ਹਾਂਜੀ, ਵੋਟਾਂ ਦੀ ਟਵਿਸਟ
ਯਾਰ, ਵੋਟਾ ਟਵਿਸਟ ਤਾਂ ਉਹ ਯਾਰ ਆਡੀਅੰਸ ਨੂੰ ਪਤਾ ਹੀ ਹੈ ਜਿੱਤੇ ਹੀ ਆ। ਟਵਿਸਟ ਤਾਂ ਤਾਂ ਪਾਈਏ ਜੇ ਕੋਈ ਸਾਡੀ ਚੀਜ਼ ਦਾ ਕਿਤੇ ਸਾਨੂੰ ਡਬਲ ਚੈੱਕ ਹੋਵੇ।
ਹੈ। ਐ ਸੁੱਕੀ ਆਡੀਅੰਸ ਅੱਧਾ ਕਹਿੰਦਾ ਹਲੇ ਚਾਰ ਸੌ ਵਾਚ ਟਾਈਮ ਹੁੰਦਾ, ਹਲੇ ਦੋ ਹਜ਼ਾਰ ਪੂਰਾ ਹੋਇਆ, ਚਾਰ ਹਜ਼ਾਰ ਬਾਅਦ ਆਹ
ਉਹ ਮਾਮਾ ਚਾਰ ਹਜ਼ਾਰ ਹੁੰਦਾ ਕੀ ਯਾਰ? ਅਰੇ ਹੈਲੋ ਆਡੀਅੰਸ, ਚਾਹੇ ਇੱਕ ਬੰਦਾ ਚਾਹੇ ਦਸ। ਕੱਲ ਇੱਕ ਬੰਦੇ ਨੇ ਅਨਫੋਲੋ ਕੀਤਾ ਨਾ, ਦੁੱਖ ਲੱਗਾ, ਨੀਂਦ ਨਹੀਂ ਆਈ।
ਤੁਸੀਂ ਦੇਖਿਆ? ਹਾਂ ਨਾ ਏਦਾਂ ਨਾ ਕਰੋ, ਕੋਈ ਦੁੱਖ ਬਹੁਤ ਲੱਗਦਾ, ਏਦਾਂ ਨਾ ਕਰੋ ਯਾਰ, ਅਨਫੋਲੋ ਨਾ ਕਰੋ।
ਹਾਂ, ਉਹਨੇ ਮੈਨੂੰ ਪਰਸਨਲੀ ਮੈਸੇਜ ਕਰਕੇ ਅਨਫੋਲੋ ਕੀਤਾ, ਕਿਉਂਕਿ ਕੱਲਾ ਕੱਲਾ ਬੰਦਾ ਸਾਡਾ ਪਰਿਵਾਰ ਆ।
ਹਾਂਜੀ, ਘਰ ਵਾਲੀ ਦਾ ਵਿਚਾਰੀ ਰੋ ਰੋ ਕਮਲੀ ਹੋਈ ਤੇਰੀ, ਕਹਿੰਦੀ ਹਾਰ ਗਿਆ ਮੇਰਾ ਪ੍ਰਾਹੁਣਾ।
ਹਾਲੀ ਯਾਰ ਸੱਚੀ ਦੱਸਾਂ, ਉਹ ਮੈਨੂੰ ਹੋਰ ਨਹੀਂ ਕੋਈ ਚੱਕਰ, ਸਾਲੀ ਇਹ ਗੱਲ ਮੈਨੂੰ ਵਧੀਆ ਲੱਗੀ, ਵਧੀਆ ਲੱਗੀ। ਹਾਂ ਮਗਰਲੀ ਤੂੰ ਗਲਤ ਕਹੀ ਰੋ ਰੋ, ਪਰ
ਤੂੰ ਹੁਣ ਮੇਰਾ ਸਾਲਾ ਜੀ ਕਰਦਾ ਮੇਕਅਪ ਦੀ ਕਿੱਟ ਕੋਈ ਏਦਾਂ ਦੀਆਂ ਚੀਜ਼ਾਂ ਲੈ ਕੇ ਆਵਾਂ, ਮੈਂ ਸਵੇਰ ਨੂੰ ਉੱਠ ਕੇ ਕਵੇ ਮੈਨੂੰ ਕੈਰਾਟੀਨ ਕਰਾ, ਮੈਨੂੰ ਚੈਨਲ ਬਣਾਉਣ ਦੀ YouTube ਦੀ ਸਲਾਹ ਦਿੱਤੀ, ਮੈਨੂੰ ਉਹ ਦੱਸੋ ਕੌਣ ਹੈ।
ਹੈ। ਹਾਂ ਹਾਂ ਸਫੋਰਾ ਡਿਓਰ ਸੁਖੀ।
ਉਹਦੀ ਆਪਣੀ ਸੀ।
ਆ ਚੰਗਾ ਭਲਾ ਜਿਮ ਦੀਆਂ ਉਹ ਦੇ ਰਿਹਾ ਡਾਈਟ ਆ।
ਮੇਰਾ ਮੇਰਾ ਮੇਰੀ ਗੱਲ ਸੁਣ, ਮੇਰਾ ਪਰ ਉਹ ਉਹ ਡਾਈਟ ਵੀ ਦਵਾਂਗੇ ਇੱਥੇ। ਇੱਥੇ ਸਾਲੀ ਉਹ ਚੀਜ਼ ਨਹੀਂ ਨਾ, ਸਟੋਰੀ ਮਿੰਟ ਚ ਉੱਡ ਜਾਂਦੀ ਸੁੱਖੀ ਇੱਕ ਦਿਨ ਚ। ਇੱਥੇ ਏਦਾਂ ਏਦਾਂ ਨਾ ਵੀ ਵਧੀਆ ਵਧੀਆ ਅਗਲਿਆਂ ਨੂੰ ਬਣਾਉਣਾ ਸਿਖਾਵਾਂਗੇ, ਦੱਸਾਂਗੇ ਕਿਹਦੇ ਚ ਕੀ ਆ, ਕਿਹਦੇ ਚ ਕੀ ਆ।
ਸਦਾ ਬਹਾਰ ਕੰਮ ਆ, ਸਦਾ ਬਹਾਰ।
ਯਾਰ ਮੈਂ ਕਹਿੰਦਾ ਜ਼ਿਆਦਾ ਟਾਈਮ ਲੱਗ ਰਿਹਾ, ਟਾਈਮ ਵੀ ਸੁੱਖ ਨਾਲ ਅੱਠ ਵੱਜ ਚੱਲੇ ਆ, ਆਡੀਅੰਸ ਖੜੀ ਆ।
ਮੈਂ ਤਾਂ ਐ ਕਹਿੰਦਾ ਸੁੱਖੀ ਨੂੰ ਕਹੀਏ ਗੱਡੀ ਮੂਹਰੇ ਰੱਖ ਤਿਆਰ। ਮੈਨੂੰ ਮੈਨੂੰ ਲੱਗਦਾ ਮੈਂ ਤੁਹਾਡਾ ਆਪਣਾ Aman ਸ਼ਰੇਡ, ਤੁਸੀਂ ਚੈਨਲ ਲਓ ਜੀ।
ਰਿਜ਼ਲਟ ਆ ਜਿਹੜਾ ਉਹ ਰਿਜ਼ਲਟ ਯਾਰ ਆਪਾਂ ਤੁਹਾਨੂੰ ਤੁਹਾਨੂੰ ਜਿੱਤੇ ਹੀ ਆ ਯਾਰ।
ਹਾਂ ਚੱਲ ਐਂਡ ਕਰੀਏ ਬਲੌਗ ਦਾ।
ਬਲੌਗ ਖਤਮ ਕਰੀਏ, ਠੀਕ ਆ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਰਿਜ਼ਲਟ ਤੁਹਾਨੂੰ ਹਲਕਾ ਜਿਹਾ ਟੱਚ ਦੇ ਦਾਂਗੇ।
ਲਓ ਜੀ, ਚਲੋ ਏਦਾਂ ਕਰੋ ਮਾੜਾ ਆਪਾਂ ਦੱਸੀਏ ਸਾਰਿਆਂ ਨੂੰ।
ਤੇ ਐਦਾਂ ਸੁੱਖੀ ਵੀਡੀਓ ਚੈੱਕ ਕਰ, ਬਣਦੀ ਆ ਮਾੜੀ, ਚੈੱਕ ਕਰਕੇ ਦੱਸੀ।
ਵਾਓ ਬਾਬਾ, ਤੇ ਆ ਦੁਬਾਰਾ।
ਨਹੀਂ ਨਹੀਂ ਤੂੰ ਫੜਨੀ ਨਹੀਂ, ਆ ਜਾ ਤੂੰ ਵੀ ਵਿੱਚੇ, ਤੂੰ ਵੀ ਰਿਵਿਊ ਲੈ ਲਾ।
ਹਾਂ, ਤੂੰ ਉੱਥੇ ਦੇਖਣਾ ਹੈ। ਲਓ ਜੀ, ਕਹਿੰਦੇ ਰਿਜ਼ਲਟ ਤੁਹਾਨੂੰ ਵੋਟਾਂ ਦਾ ਅਗਲੀ ਵੀਡੀਓ ਦੇ ਵਿੱਚ ਤੇ ਅਗਲੇ ਬਲੌਗ ਦੇ ਵਿੱਚ। ਆਹ ਵਾਲਾ ਬਲੌਗ ਸਾਰੇ ਜਣੇ ਚੈੱਕ ਕਰੋ, ਇਹਦੇ ਵਿੱਚ ਬਹੁਤ ਹੀ ਬਹੁਤ ਹੀ ਘੈਂਟ ਗੱਲਾਂ, ਬਹੁਤ ਹੀ ਸਮਝਦਾਰ ਵਾਲੀਆਂ ਗੱਲਾਂ। ਇਹ ਭਰਾ ਆ ਸਾਡਾ, ਇਹ ਸਾਡਾ ਭਰਾ ਆ।
ਐਦਾਂ ਨਾ ਕਹਿ ਮਾਮਾ,
ਸਭ ਤੋਂ ਵੱਡੀ ਗੱਲ ਆ, ਟ੍ਰੇਨਰ ਇੰਨਾ ਕੁ ਘੈਂਟ ਆ ਹਨਾ ਬਾਈ ਦਾ।
ਇਦਾਰ ਵਾਲੀਆਂ ਉਹ ਤਾਂ ਪਤਾ ਹੀ ਆ ਉਹਨਾਂ ਨੂੰ,
ਨਹੀਂ ਉਹ ਦੋ ਉਹ ਮੈਂ ਆਡੀਅੰਸ ਵਧਾਉਣਾ ਆ, ਉਹ ਉੱਥੇ ਕੀ
ਦੱਸਣਾ ਜ਼ਰੂਰੀ ਆ।
ਉਹ ਐਦਾਂ ਥੋੜੀ ਆ।
ਪਤਾ ਆ।
ਅੱਛਾ ਉਹ ਠੀਕ ਹੈ, ਓਕੇ।
ਹਾਂ, ਮਾਈਂਡ ਯਾਰ। ਨਹੀਂ ਤੂੰ ਕਰ ਕਰ।
ਮੇਰੀ ਗੱਲ ਸੁਣੋ ਯਾਰ, ਫੇਰ ਗੱਲਾਂ 'ਚ ਪੈ ਗਏ ਯਾਰ। ਕੀ ਯਾਰ ਮਨੀ, ਉਹਨੂੰ ਸਾਲੇ ਨੂੰ ਖਤਮ ਕਰ ਦੇ, ਦੱਸ ਦਵਾਂਗੇ।
ਉਹ ਸਾਹਿਬ ਜਿੱਤ ਗਏ ਜੀ, ਜਿੱਤ ਗਏ ਕਹਿੰਦੇ, ਜਿੱਤ ਗਏ। ਕੋਚ ਸਾਹਿਬ ਕਹਿੰਦੇ ਅੰਦਰ ਜਾ ਰਹੇ ਆ। ਸੁੱਖੀ ਕਿੱਥੇ ਗਿਆ? ਲਓ ਜੀ, ਮੁਬਾਰਕਾਂ ਦੇ ਰਹੇ ਆ ਸਾਰੇ ਭਰਾ ਨੂੰ। ਕਹਿੰਦਾ ਮੈਨੂੰ ਯਕੀਨ ਨਹੀਂ, ਮੈਨੂੰ ਅੰਦਰ ਲੈ ਕੇ ਜਾਓ ਭਾਜੀ ਕਹਿੰਦਾ।
ਬਾਹਰ ਖੜੇ ਆ ਜੀ।
ਸਵੇਰ ਦੇ ਭਾਜੀ ਹੁਣੀ ਬਾਹਰ ਖੜੇ, ਹੁਣ ਅੰਦਰ ਲੈ ਕੇ। ਲਓ ਜੀ, ਭੰਗੜਾ ਪਾਉਂਦਾ ਜਾ Aman ਸ਼ਰੈਡਰ।